ਜਿਹੜੇ ਸੋ ਗੋਲੀਆਂ ਮੈਨੂੰ ਇਨਸਾਫ ਦਿੱਤਾ ਜਾਏ ਕਿ ਕੁੱਟ ਕੁੱਟ ਮਾਰ ਸੜਿਆ, ਕਿੱਥੇ ਮੁਕਾਬਲਾ ਕੀਤਾ
ਮੁਕਾਬਲਾ ਕੀਤਾ ਇਹਨਾਂ ਨੇ?
ਗੱਲ ਕਰਨੀ।
ਕੁੱਟ ਕੁੱਟ ਕੇ ਮਾਰਿਆ ਮੇਰੇ ਮੁੰਡੇ ਨੂੰ, ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਦਾ।
ਆਂਦੇ ਆ ਵੀ ਅਸੀਂ ਗੋਲੀ ਦੇ ਮੁਕਾਬਲੇ 'ਚ ਮਾਰੇ ਗਏ, ਇਹਨਾਂ ਸਾਡੇ ਤੇ ਗੋਲੀਬਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ। ਇੱਥੇ ਦੱਸੋ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦਿਓ ਵੀ ਇੱਕ ਹੀ ਦੱਸ ਦਿਓ। ਉੱਥੇ ਵੀ ਸਾਨੂੰ ਇਹਨਾਂ ਮੁਲਾਜ਼ਮਾਂ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾ ਲਿਆ, ਕੋਈ ਕੁਛ ਨਹੀਂ ਵਿਖਾ ਲਿਆ, ਨਾ ਪੋਸਟਮਾਰਟਮ ਲੱਗਿਆ ਮੂੰਹ ਵਿਖਾ ਲਿਆ, ਨਾ ਬਾਅਦ ਚ ਲੋਡ ਕਰਨ ਲੱਗਿਆ ਵਿਖਾ ਲਿਆ। ਸਾਨੂੰ ਆਂਦੇ ਵੀ ਬਸ ਕੋਈ ਨਹੀਂ, ਚਲੋ ਚਲੋ, ਗੋਏ ਬੜਾ ਉਹਨਾਂ ਦਾ ਮਾੜਾ ਹਾਲ ਆ, ਰਹਿਣ ਦੇ ਲਾ ਲਓ।
ਪਲਟੋ ਯਾਰ,
ਪਲਟੋ ਯਾਰ। ਹੁਣ ਆਏ ਆ, ਇਹਨਾਂ ਕਿਹਾ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚੇ ਨੇ ਸਾਡੇ ਤੇ ਹਮਲਾ ਕੀਤਾ। ਅੱਗੋਂ ਅਸੀਂ ਵੀ ਪੁਲਿਸ ਮੁਕਾਬਲਾ ਕੀਤਾ, ਸਾਡੇ ਤੇ ਵੀ ਉਹਨਾਂ ਗੋਲੀਬਾਰੀ ਕੀਤੀ, ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ। ਆਖਿਆ ਚਲੋ ਠੀਕ ਆ ਜੀ। ਆਂਦੇ ਪਹਿਲਾਂ ਇਹ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ, ਬੱਚੇ ਤੁਹਾਡੇ ਨਹੀਂ ਬਚ ਪਾਏ। ਠੀਕ ਆ, ਉਹ ਤੁਸੀਂ ਨੈਟ ਤੇ ਚੜੀ ਉਹ ਫੋਟੋ ਵੇਖੀ ਨਾ ਪਾਸਪੋਰਟ, ਉਹ ਬਿਲਕੁਲ ਸਹੀ ਆ, ਸਾਫ ਸੁਥਰੇ ਲੀੜੇ ਆ, ਉਹ ਜਿਹੇ ਨਿਸ਼ਾਨ ਕੋਈ ਲਹੂ ਦਾ ਨਹੀਂ, ਕੋਈ ਕਾਹੇ ਦਾ ਨਹੀਂ। ਠੀਕ ਆ ਜੀ, ਉਹ ਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ। ਹੁਣ ਬੱਚੇ ਦੀ ਆ ਡੈੱਡ ਬੋਡੀ ਪਈ ਹੈ, ਇਹ ਤੇ ਵੀ ਨਿਸ਼ਾਨ ਤੁਸੀਂ ਖੁਦ ਵੇਖ ਚੁੱਕਦੇ ਹੋ, ਕੋਈ ਦੇਖਦਾ ਤੁਹਾਨੂੰ? ਇਹਨੇ ਪ੍ਰਸ਼ਾਸਨ ਖਲੋਤਾ।
ਵੀ ਕਿਉਂ ਮਾਰਿਆ ਗਿਆ?
ਮੈਂ ਪੁੱਛਿਆ, ਆਂਦੇ ਵੀ ਅੱਗੋਂ ਇਹਨਾਂ ਸਾਡੇ ਤੇ ਮੁਕਾਬਲਾ ਕੀਤਾ, ਇਹਨਾਂ ਨੂੰ ਰੋਕਿਆ ਗਿਆ ਅਸੀਂ ਤੇ ਪਰ ਇਹ ਬੱਚੇ ਸਾਡੇ ਕੋਲ ਰੁਕੇ ਨਹੀਂ, ਅਸੀਂ ਫੇਰ ਇਹਨਾਂ ਸਾਡੇ ਤੇ ਹਮਲਾ ਕੀਤਾ, ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ।
ਉੱਥੇ ਤੁਹਾਨੂੰ
ਹਾਂ, ਸਾਨੂੰ ਯਾਰ ਇਹੋ ਸਾਗਾ ਰੰਜਿਸ਼ ਨਾਲ ਬੱਚਾ ਸਾਡਾ ਮਾਰਿਆ ਗਿਆ, ਹੋਰ ਕੋਈ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ।
ਮਾਰਿਆ ਗਿਆ।
ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ, ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ, ਕੋਈ ਇਨਸਾਫ ਦਿਓ ਸਾਨੂੰ, ਦੱਸੋ।
ਉੱਥੇ ਡੈਡ ਬੋਡੀ ਵੇਖਣ ਦੀ ਤੁਹਾਨੂੰ?
ਨਹੀਂ ਵੇਖਣ ਦਿੱਤੀ ਨਾ, ਆਂਦੇ ਵੀ ਨਹੀਂ ਜਲਦੀ, ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਵਾ, ਮੀਡੀਆ ਬੜਾ ਵਾ, ਤੁਹਾਡਾ ਦਿਮਾਗ ਖਰਾਬ ਕਰੇਗਾ, ਚਲੋ ਚਲੋ ਚਲੋ।
ਕਿਉਂ?
ਤੇ ਮਿੰਟੋ ਮਿੰਟ ਉਹਨਾਂ ਤਿੰਨੇ ਆਪੇ ਲੱਦੇ, ਸਾਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ, ਨਾ ਮੂੰਹ ਵਿਖਾ ਲਿਆ, ਲੱਦ ਕੇ ਕਹਿੰਦਾ ਚਲੋ ਚਲੋ ਚੱਲੀਏ ਚੱਲੀਏ ਚੱਲੀਏ।
ਹੁਣ ਕੀ ਤੁਸੀਂ ਸੰਸਕਾਰ ਕਰੋਗੇ?
ਆਹ ਵੀ ਅਸੀਂ ਵੇਖਦੇ ਹਾਂ, ਅਸੀਂ ਤਾਂ ਵੇਖਦੇ ਹਾਂ, ਬੱਚਿਆਂ ਨਾਲ ਸਲਾਹ ਕਰਦੇ ਹਾਂ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ। ਅਸੀਂ ਤਾਂ ਫਿਰ ਇਨਸਾਫ ਹੀ ਮੰਗਾਂਗੇ। ਗੋਲੀਆਂ ਦਾ ਅਫਸਰ ਆ, ਸਾਰੇ ਖਲੋਤੇ ਆ, ਮੈਨੂੰ ਕਹਿੰਦੇ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆਹ ਗੋਲੀ ਮਾਰ ਕੇ ਕੀਤਾ ਸੀ। ਮੈਂ ਬਸ ਇਹੋ ਮੰਗਦਾ ਜੋ, ਮੰਗ ਮੇਰੀ ਇਹੋ ਜੋ।
ਨਹੀਂ, ਪੋਸਟਮਾਰਟਮ ਹੋਇਆ ਹੈ, ਕੁੜੀ
ਪਾਪਾ ਜੀ ਨਿਸ਼ਾਨ ਤਾਂ ਚਾਹੀਦਾ ਕੋਈ ਮਾੜਾ ਮੋਟਾ, ਮਾੜਾ ਮੋਟਾ ਵੀ ਨਿਸ਼ਾਨ।
ਉਹ ਬੰਦੇ ਹੁੰਦਾ ਆ, ਉਹ ਅਪ- ਹੋਣਾ ਹੈ ਜਾਂ ਅੱਗੇ ਜਾਂ ਪਿੱਛੇ। ਇੱਕ ਮਿੰਟ।
ਅਸੀਂ ਤਾਂ ਸਾਰੇ ਪਰਤ ਕੇ ਵੇਖ
ਜੀ ਸਰ।
ਕੋਈ ਸਾਈਡ ਨਹੀਂ ਛੱਡੀ।
ਸਰ ਮੈਂ ਉੱਥੇ ਹੀ ਉੱਥੇ ਹੀ ਇੱਥੇ ਕਰਦੇ ਗੱਲ, ਕੋਈ ਗੱਲ ਨਹੀਂ। ਨਹੀਂ ਬੋੜੀਆਂ ਉਹਦੇ ਵਿੱਚ ਤੇ ਸਾਰਾ ਕੁਝ ਹੀ ਹੋਣਾ, ਉਹਦੇ ਚ ਕੋਈ ਗੱਲ ਨਹੀਂ ਨਾ। ਉਹ ਲੋਕੀ ਦੇ ਡਾਕਟਰਾਂ ਦੇ ਬੋਰਡ ਨੇ ਪੋਸਟਮਾਰਟਮ ਕਰਨਾ ਹੈ, ਉਹ ਤੇ ਸਾਰਿਆਂ ਦਾ ਹੋਇਆ ਹੈ। ਉਹ ਤੇ ਜਿਹੜੀ ਐਨਕਾਊਂਟਰ ਦੀ ਗੱਲ ਹੈ, ਉਹਦੇ ਚ ਤੇ ਬੁਲਟਸ ਹੀ ਹੋਣੀਆਂ, ਗੋਲੀਆਂ ਹੋਣੀਆਂ, ਉਹਦੇ ਚ ਕੀ ਹੋਣਾ? ਉਹ ਤੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਇਹਦਾ
ਨਹੀਂ, ਇਹ ਵੀ ਹੋ ਜਾਣਾ ਸਰਕਾਰ।
ਕੋਈ ਗੱਲ ਨਹੀਂ, ਕਰੀਏ ਆਪਾਂ, ਕੋਈ ਗੱਲ ਨਹੀਂ। ਬਾਕੀ
ਇਹ ਮੰਗ ਕਰਦੇ ਆ ਜੇ ਗੋਲੀ ਲੱਗੀ ਹੈ ਤੇ ਗੋਲੀ ਦਾ ਪਿੱਛੇ
ਕੋਈ ਨਹੀਂ, ਹੋਣਾ ਹੀ ਆ।
ਨਹੀਂ ਨਹੀਂ ਭਾਜੀ, ਪਾਸਾ ਪਰਤ ਕੇ ਵੇਖ ਲਿਆ।
ਨਹੀਂ, ਗੱਲ ਸੁਣੋ, ਜਿਹੜੀ ਬੁਲਟ ਇੰਜਰੀ ਆ, ਜਿਹੜੀ ਜਦੋਂ ਮੰਨ ਲਾ ਇੱਥੇ ਛਾਤੀ ਤੇ ਹੋਇਆ ਨਾ, ਜਦੋਂ ਤੋਂ ਪਾੜਿਆ ਨਾ, ਜਦੋਂ ਉੱਥੇ ਸੀਤਾ ਦੁਬਾਰਾ ਉਹ ਵਿੱਚ ਜ਼ਖਮ ਨਾਲ ਸੀਤਣਾ ਹੀ ਆ।
ਹਾਂਜੀ, ਹਾਂਜੀ ਹਾਂਜੀ, ਮੈਂ ਅਸੀਂ ਤੁਹਾਡੀ ਗੱਲ ਦੇ ਨਾਲ ਸਹਿਮਤ।
ਉਹ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜਰੀ ਨਹੀਂ ਹੈਗੀ, ਤੇ ਉਹ ਤੇ ਪ- ਜਿਹੜਾ ਪੋਸਟਮਾਰਟਮ ਹੋਇਆ ਇਹਨਾਂ ਦਾ, ਇਹ ਜਿਹੜੇ ਜਿੱਥੇ ਐਨਕਾਊਂਟਰ ਹੋਇਆ, ਫਿਰ ਉੱਥੇ ਯੂਪੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਪੋਸਟਮਾਰਟਮ ਹੋਇਆ, ਉੱਥੋਂ ਹੀ ਬੋਡੀ 'ਚ ਲੈ ਕੇ ਆਏ।
ਕੀ ਸਰ ਘਟਨਾ ਹੋਈ? ਕਿੰਨੇ ਮੁੰਡੇ ਮਾਰੇ ਸੀ ਤੇ ਕੀ ਸੰਸਕਾਰ ਕੀਤੇ ਉਹਨਾਂ ਨੇ?
ਕਿੰਨੇ ਮੁੰਡੇ ਤੇ ਪਹੁੰਚੇ ਅੱਜ ਹੁਣ?
ਅੱਜ ਤਿੰਨ ਅਹ, ਤਿੰਨ ਜਿਹੜੇ ਸੀ ਜੋ ਇੱਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀ, ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ।
ਕਿਹੜੇ ਕਿਹੜੇ ਪਿੰਡ ਚ ਹੋ ਰਿਹਾ ਜੀ?
ਕਿਹੜੇ ਕਿਹੜੇ ਪਿੰਡ ਚ?
ਇੱਕ ਆ ਸ਼ੂਰ ਆ, ਇੱਕ ਅਗਵਾਨ, ਇੱਕ ਕਲਾਨੌਰ ਦੇ ਵਿੱਚ।
ਕੀ ਸਰ ਘਟਨਾ ਇਹਨੂੰ ਜਾਣ ਸਕਣਾ ਨੇ?
ਘਟਨਾ ਇਹਨਾਂ ਨੇ ਅਹ, ਸਾਡੇ ਇੱਕ ਸੌ ਚੌਵੀ ਨੰਬਰ ਮੁਕੱਦਮਾ ਦਰਜ ਹੋਇਆ ਸੀ, ਉੱਥੇ ਇਹਨਾਂ ਨੇ ਬਖਸ਼ੀਵਾਲ ਜਿਹੜੀ ਚੌਂਕੀ ਹੈ ਉੱਥੇ ਬਲਾਸਟ ਕੀਤਾ ਸੀ, ਗ੍ਰਨੇਡ ਅਟੈਕ ਕੀਤਾ।
ਕਿੱਥੇ ਮੁਕਾਬਲਾ ਇਹਨਾਂ ਦਾ?
ਇਹਨਾਂ ਦਾ ਯੂਪੀ ਪੂਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ, ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ।
ਅੱਛਾ।
ਬਾਕੀ ਉੱਥੇ ਪੂਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੋਇਆ।
ਹੁਣ ਤੱਕ ਤਿੰਨੇ ਸੰਸਕਾਰ ਹੋ ਗਏ?
ਨਿਸ਼ਾਨ ਲਾ ਰਿਹਾ।
ਇਹ ਤੇ ਹੁਣ ਇਹਨਾਂ ਦੀ ਮੰਗ ਇਹਨਾਂ ਦੀ ਹੈ, ਇਹਨਾਂ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ ਬਾਕੀ।
ਹੁਣ ਕੀ ਸ਼ਾਸਨ ਦਿੱਤਾ ਸਰ ਇਹਨਾਂ ਨੂੰ?
ਨਹੀਂ, ਅਨੁਵਾ- ਅ, ਅਨੁਸ਼ਾਸਨ ਤੇ ਇਹੋ ਹੀ ਹੈ ਤੇ ਅਸੀਂ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੇ ਅਸੀਂ ਤੇ ਨਾਲ ਇਹਨਾਂ ਦੇ ਕਰਵਾਵਾਂਗੇ।
ਤਿੰਨੇ ਸੰਸਕਾਰ ਕਰਾਤਾ?
ਹੋ ਰਿਹਾ ਜੀ।
ਹਾਂ, ਬਾਕੀ ਉਹਨਾਂ ਦਾ ਸੰਸਕਾਰ ਹੋ ਗਿਆ ਹੈ, ਇਹਨਾਂ ਹੁਣ ਕਰਨਗੇ, ਕਰ ਲੈਣਗੇ।
ਮੰਨ ਗਿਆ ਪਰਿਵਾਰ ਜੀ ਹੁਣ?
ਹਾਂਜੀ ਹਾਂਜੀ, ਸਹਿਮਤ ਹੈ ਪਰਿਵਾਰ।
ਠੀਕ।